ਜੇਲਾ ਮੰਨੂ ਕੋ ਨੇ ਬਦਲਨੇ ਕੋੜਿਆਂ ਵੀ ਸਦਾ ਤਨ ਨੂੰ ਦਿੱਤੀ ਜਾ ਰਹੀ ਹੈ ਫਰਾ ਦੇ ਮੰਨੇ ਕੀਤਾ ਸੀ ਹੱਥ ਪੈਰ ਤਨ ਦੇ ਕੱਤੇ ਡਾੜੇ ਨੇ ਕਾਨੂੰਨ ਸਮਾਜ ਅੱਜ ਤੱਕ ਐਸਾ ਕਰਦਾ ਰਿਹਾ ਕਿ ਕਰ ਗਿਆ ਅੱਜ ਤੱਕ ਵੀ ਕਰ ਰਿਹਾ ਹੈ ਕਰਦਾ ਰਿਹਾ ਹੈ ਧਾਰਮਿਕ ਲੋਕ ਵੀ ਕਿਧਰੇ ਕਿਧਰੇ ਐਸਾ ਕਰਦੇ ਨੇ ਮੈਂ ਸਿੱਖ ਜਗਤ ਦੇ ਵੀ ਕੁਝ ਸਜਣਾ ਨੂੰ ਦੰਗ ਦਾ ਜਨਨ ਐਸਾ ਕੀਤਾ ਗਲਤੀ ਤੇ ਮੰਦ ਅਸਾਂ ਦੀ ਗਲਤੀ ਥੋੜੀ ਸੀ ਗਲਤੀ ਤੇ ਮੰਦੀ ਅੱਖਾਂ ਦੀ ਗਲਤੀ ਥੋੜੀ ਸੀ ਮੰਦੀ ਤੇ ਮੰਦੀ ਜ਼ਬਾਨ ਦੀ ਗਲਤੀ ਥੋੜੀ ਹੈ ਕੋਈ ਗਿਆਨ ਇੰਦਰੀਆਂ ਦੀ ਪਰਮ ਇੰਦਰੀਆਂ ਦੀ ਗਲਤੀ ਨਹੀਂ ਹੈ ਮੰਦੀ ਗਲਤੀ ਮਨ ਨੂੰ ਸਜ਼ਾ ਨਾ ਕਾਨੂੰਨ ਦੇ ਸਕਦਾ ਹੈ ਨਾ ਸਮਾਜ ਦੇ ਸਕਦਾ ਹੈ ਤੇ ਮਨ ਨੂੰ ਸਜ਼ਾ ਨਾ ਹੀ ਮਨੁੱਖ ਦੇ ਸਕਦਾ ਨਾ ਸਵੈਮ ਮਨੁੱਖ ਦੇ ਸਕਦਾ ਹਾਂ ਮਨ ਨੂੰ ਬਦਲ ਸਕਦਾ ਹੈ ਰੂਪ ਦਾ ਚਿੰਤਨ ਕਰਦੇ ਆ ਮਨ ਭਟ ਗਿਆ ਸੀ ਹੁਣ ਅਰੂਪ ਨੂੰ ਚਿੰਤਨ ਕਰੇ ਸਦਾਰਥਾ ਨੂੰ ਵੇਖ ਕੇ ਲੋਭ ਪੈਦਾ ਹੋਇਆ ਸੀ ਭਟਕਿਆ ਸੀ ਹੁਣ ਪਰਮਾਤਮਾ ਦਾ ਸਿਮਰਨ ਕਰ ਆਕਾਰ ਨੂੰ ਵੇਖ ਕੇ ਇਸ ਨੇ ਹਲਕੀਆਂ ਕੀਤੀਆਂ ਸਨ ਹੁਣ ਨਿਰੰਕਾਰ ਦਾ ਚਿੰਤਨ ਕਰ ਇਹਦੇ ਨਾਲ ਮਨ ਬਦਲ ਸਕਦਾ ਹੈ ਬੰਤਵ ਦੇ ਲੋਸ ਸਕਦਾ ਅਗਰ ਕੋਈ ਗਲਤ ਢੰਗ ਨਾਲ ਹਨੇਰੇ ਨੂੰ ਪੜਨਣ ਦੀ ਕੋਸ਼ਿਸ਼ ਕਰੇ ਸੋਟੀਆਂ ਲੈ ਆਵੇ ਜਿਹਾ ਕਿ ਮਾਰ ਮਾਰ ਕੇ ਕੱਢਣਾ ਹੈ ਸੋਟੀਆਂ ਨਾਲ ਡੰਡਿਆਂ ਨਾਲ ਕੁੱਟਣਾ ਹੈ ਹਨੇਰੇ ਨੂੰ ਕੁੱਟਦੇ ਨਾ ਕੁੱਟਦੇ ਆ ਕੁੱਟਣ ਵਾਲਾ ਤੇ ਥੱਕ ਜਾਏਗਾ ਹੋ ਸਕਦਾ ਉਹਦੀਆਂ ਸੋਟੀਆਂ ਵੀ ਟੁੱਟ ਜਾਣ ਅੰਧੇਰਾ ਨਹੀਂ ਨਿਕਲੇਗਾ ਨਹੀਂ ਨਿਕਲੇ ਤੇ ਕੋਈ ਐਸਾ ਆ ਜਾਏ ਉਹ ਬਈ ਠੀਕ ਹੈ ਮਾਰ ਖਾ ਕੇ ਤੇ ਨਿਕਲਦਾ ਨਹੀਂ ਪਿਆ ਬੜਾ ਠੀਕ ਹੈ ਬੜਾ ਠੀਕ ਹੈ ਪਾਣੀ ਨਾਲ ਤੋਬੋ ਤੇ ਬਾਰ ਬਾਰ ਤੇ ਵਾਲਟੀਆਂ ਪਾਣੀ ਦੀਆਂ ਲਿਆਣ ਆਖ ਨੇ ਨੂੰ ਕੌਣ ਹੈ ਕੋਈ ਆਖੇ ਨੂੰ ਗੁਵਾਰੀ ਨਾਲ ਝਾੜਨਾ ਤੇ ਕੱਢਣਾ ਬੁਹਾਰੀ ਦੇਂਦੇ ਦੇਂਦੇ ਥੱਕ ਜਾਂਦੇ ਹਨ ਦੇਰਾ ਨਹੀਂ ਨਿਕਲਦਾ। ਟੌਂਦੇ ਆਂ ਟੌਂਦੇ ਆਂ ਟੌਣ ਵਾਲੇ ਥੱਕ ਜਾਂਦੇ ਅਨੇਰਾ ਨਹੀਂ ਹੁੰਦਾ। ਪਤਾ ਨਹੀਂ ਕਿਤਨੇ ਜਪੀਸ਼ਵਰ ਤਪੀਸ਼ਵਰ ਕਰ ਕਰਕੇ ਥਕੇ ਟੁੱਟੇ। ਕੋਈ ਆਦੇ ਕੁਝ ਵੀ ਨਹੀਂ। ਇਸ ਤਰ੍ਹਾਂ ਦੇ ਥੱਕੇ ਟੁੱਟੇ ਮੈਨੂੰ ਮਿਲਦੇ। ਇਸਲਾਮ ਨੂੰ ਜਗਤ ਵਿੱਚ ਵੀ ਮੈਂ ਦੇਖੇ। ਕਈ ਬਥੇਰੀਆਂ ਨਮਾਜ਼ਾਂ ਪੜੀਆਂ ਕੱਖ ਨਹੀਂ ਹੋਇਆ। ਬਥੇਰੀ ਦੇ ਕਹਿਣੇ। ਇਹਨਾਂ ਨੂੰ ਜਗਤ ਵਿੱਚ ੜਕੜ ਕੇ ਥਕੇ। ਕਰ ਕਰਕੇ ਥੱਕ ਗਏ ਨਹੀਂ ਐਸੇ ਮੈਂ ਸਿੱਖ ਜਗਤ ਦੇ ਬੁਥੇਰੀਆਂ ਨੂੰ ਕੰਮ ਕਰ ਕਰਕੇ ਥੱਕੇ ਹੀ ਨਹੀਂ ਵਿਚਾਰੇ ਟੁੱਟ ਗਏ ਟੁੱਟ ਗਏ ਕਰਨਾ ਹੀ ਰਹੇ ਕਰ ਕਰਕੇ ਐਸੇ ਥਕੇ ਟੁੱਟ ਗਏ ਉਹਨੇ ਪਾਸ ਕਰ ਗਏ ਉਹਨੇ ਕਥਾ ਗਿਰ ਕੇ ਸੁਣ ਗਏ ਉਹਨੇ ਹੀ ਗੁਰਦੁਆਰੇ ਆਉਂਦੇ ਟੁੱਟੇ ਹੋਏ ਟੁਟੇ ਹੋ ਕੇ ਥੱਕ ਗਏ ਸਹੇਜੇ ਕਿਉਂ ਬਹੁਤ ਕੀਤਾ ਬਹੁਤ ਕੀਤਾ ਕਰ ਕਰਕੇ ਥੱਕ ਗਏ ਥਕ ਥਕੇ ਟੁੱਟ ਗਏ پتہ نہیں کتنے پتہ نہیں کتنے یہ قبیر نے ایک بڑی پربل دلیل دیتی ہے انہوں کہے بنا میں سمجھنا شاید گل پوری نہ پھل لاغے کلن پاکن لاغے عام آم جائے پہنچے قسم کے جو بیچ نہ کھائی کام کمبا دا بغچہ بڑے درخت ہرے بھرے کے بور آئے پھل آئے اں مالی بڑا خوش بہت خوش ایور لگی اے فل لگے نے بد کی امبا کی فصل نال مالا مال ہو جانا این دور لگے اتنے پل لگے نے ایک دن ایسا ہوا زور دکھڑ آیا بڑی زور دی ہوا چلی ادھے تو بھی زیادہ بور چڑھ گئے لگے ہوئے سن درخت چڑھ گئے گئے ہواواں دے تھپےڑیا نے توڑ کے رکھ ہواواں دی مار نے توڑ کے رکھ دوفان دی مار نے توڑ کے رکھ لیکن پھر بھی بور لگی ہوئی ہے پھر بھی پل جو ہے لگے ہوئے ہیں مالی دے کوئی نہیں پھر بھی کافی نہیں. جی یہ بھی کدرے پھلی پوت ہو گئے وہاں مالا مال ہو جا ਰੱਬ ਦੀ نیند ਜ਼ੋਰ ਦਾ ਮੀਂਹ ਪਿਆ ਤੇ ਗੜੇ ਵੀ ਨਾਲ ਪਏ। ਆਈ ਤੇ ਮੈਨੇ ਜਾਸ ਕੈਲੀਫੋਰਨੀਆ ਸੀ ਤੇ ਕੈਲੀਫੋਰਨੀਆ ਦੇ ਸਿੱਖਾਂ ਦਾ ਜ਼ਿਆਦਾ ਕੰਮ ਹੈ ਥੇਤੀ ਵਾੜੀ। ਤੇ ਥੇਤੀ ਵਾੜੀ ਫਲਾਂ ਦੀ ਸੀ। ਆੜੂਆਂ ਦੀ ਫਸਲ ਹੈ, ਨਾਸ਼ਪਤੀ ਹੈ, ਬਦਾਮ ਹੈ, ਅਖਰੋਟ ਨੇ। ਇਹਨਾਂ ਦੇ ਬਾਗ ਨੇ ਵੱਡੇ-ਵੱਡੇ ਸਿੰਗਾ। ਕਿਧਰੇ ਬੱਦਲ ਬਣੇ ਸਨ। ਕੁਛ ਦਿਨਾਂ ਦੀ ਗਰਮੀ ਸੀ ਤੇ ਮੇਰੇ ਮੌ ਨਿਕਲੇ ਮੈਂ ਕਿਹਾ ਅੱਜ ਤੇ ਬਰਸਣ ਛੜੇ ਮੌਸਮ ਬੜਾ ਸੁਆਮਣਾ ਹੋਇਆ ਨਾਲੇ ਕਿਸਾਨ ਕਹੜਾ ਸੀ ਗਹਨੇ ਜੀ ਸਾਨੂੰ ਤੇ ਸੋਨੇ ਦੀ ਕਣੀ ਵੀ ਨਹੀਂ ਚਾਹੀਦੀ ਸੋਨੇ ਦੀ ਵੀ ਬਾਰਿਸ਼ ਹੋਵੇ ਨਹੀਂ ਚਾਹੀਦੀ ਔਰ ਕਣ ਤੇ ਆਈਏ ਸਾਡੀ ਫਸਲ ਸੱਤੇ ਆਨਾਸ ਹੋ ਜਾਣਾ ਤੇ ਬਦਾਮ ਜੜ ਜਾਣਗੇ ਤੇ ਅਖਰੋਟ ਜੜ ਜਾਣਗੇ ਤੇ ਆਲੂ ਨੇ ਤੇ ਸੇਵ ਨੇ ਤੇ ਸਾਰੀ ਫਸਲ ਸਾਡੀ تباہ ਹੋ ਜਾਏ ਅਸੀਂ ਤੇ ਇਹਨਾਂ ਦਿਨਾਂ ਦੇ ਸੋਨੇ ਦੀ ਕਣੀ ਵੀ ਨਹੀਂ ਮੰਗਦੇ। ਪਰਮਾਤਮਾ ਨੂੰ ਕਹਿੰਦੇ ਹਾਂ ਪਾਣੀ ਨੂੰ ਛਾੜੀ ਤੂੰ ਸੋਨੇ ਦੀ ਕਣੀ ਵੀ ਨਾ ਵਰਸ। ਨਹੀਂ ਪੈ ਗਿਆ। ਫੁੱਲਾਂ ਤੇ ਆਈ ਹੋਈ ਆਂਬਾਂ ਦੀਆਂ ਡਾਰਾਂ ਤੇ। ਆਂਬ ਦੇ ਬੂਟੇ ਆਪੇ। ਝੜ ਗਈ ਬਹੁਤ ਸਾਰੀ ਬੂਟੇ। ਉਦਾਸ ਤੇ ਹੋਇਆ ਬਾਗਬਾ ਗੁਰੂ ਉਦਾਸ ਤੇ ਹੋ ਜਾਂਦਾ ਹੈ ਬਰੀ ਮਿਹਨਤ ਕੀਤੀ ਕਿਤਨਾ ਸੰਵਰਸ਼ ਕੀਤਾ ਨਾਉ ਕੰਡ ਬਿਤਨੇ ਦਾ ਵਰਮਣ ਫਿਰ ਕਿਧਰੇ ਤੱਕ ਵੀ ਤਵੀ ਤੇ ਕਿਧਰੇ ਕੋਈ ਕੋੜਾਇ ਕੋਰਾਇਆ ਕੰਡ ਕਿਧਰੇ ਗਵਾਦੀਰ ਦੇ ਕਿਲੇ ਦੀ ਤਖ ਫੈਦ ਤੇ ਕਿਧਰੇ ਕੋਈ ਬੋਤਨਾ ਬੇਤਾਲਾ ਕੰਡ ਕਿਧਰੇ ਦਿੱਲੀ ਦੇ ਚੰਦਨੀ ਚੌਕ ਵਿੱਚ ਅੰਗਰੇਜ਼ ਦੇ ਜਬੰਦ ਕਿਧਰੇ ਦਰਦਰ ਦੀਆਂ ਟੋਗਰ ਕਿਧਰੇ ਬੱਚੇ ਕੰਡਾਂ ਵਿੱਚ ਮੈਨੇ ਤੇ ਬੜੀ ਕੀਤੀ। ਉਹ ਫਸਲ ਆਵੇ ਕੋਈ ਮਨੁੱਖ ਵੀ ਜ਼ਿੰਦਗੀ ਚ ਰਸ ਫਾਇਦਾ ਹੋਵੇ। ਰਸ ਹੀ ਪਰਮਾਤਮਾ ਹੈ। ਬੇਰਸੀ ਹੀ ਸੰਸਾਰ ਹੈ। ਕਹਿ દਈਏ ਆਤਮ ਰਸ ਕੀਰਤਨ। ਕੀਰਤਨ ਸੁਣ ਕੇ ਰਸ ਆਪਣੇ ਵਿੱਚੋਂ ਪੈਦਾ ਹੋਵੇਗਾ ਬਾਹਰੋਂ ਨਹੀਂ ਆਉਂਦਾ। खैर ਇਹ ਮੈਂ ਬਾਅਦ ਵਿੱਚ ਉਲਾਸ ਸਕਦਾ। ਦੁਖੀ ਤੇ ਹੋਇਆ ਬੜੇ ਬੜੇ ਉਤਾਰੀ ਪੁਰਸ਼ ਦੁਖੀ ਤੇ ਹੋ ਜਾਂਦੇ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖ ਇਹਨੇ ਗੜੇ ਪੈ ਗਏ ਨਹੀਂ ਨਹੀਂ ਪੈ ਗਏ ਚੜ ਗਏ ਟੁੱਟ ਗਏ ਕਿਤਨੇ ਆਇਆ ਨੋ ਕਿਸੇ ਵਕਤ ਮੈਂ ਜੁੜਿਆ ਹੋਇਆ ਦੇਖਦਾ ਸੀ ਇਸ ਲੈਂਡ ਵਿੱਚ ਮੈਂ ਸਨ 56 ਵਿੱਚ ਚਲਿਆ ਕਥਾ ਕਰਨੇ ਅਰੰਭ ਕੀਤੀ 1956 ਵਿੱਚ ਕਿਤਨੇ ਜੁੜਿਆ ਇਹਨੂੰ ਅੱਜ ਮੈਂ ਜ਼ਿੰਦਾ ਤੇ ਦੇਖਦਾ ਪਰ ਗੁਰੂ ਨਾਲੋਂ ਟੁੱਟੇ ਹੋਏ پہلے جڑے ہوئے سن اچھا بڑے شوق نتنےم کرتے سن نہیں کر رہے بڑی بھاونا نال جپتے سن نہیں جگتے بڑی بھاونا دان پن کرتے سن سیوہ کرتے سن نہیں کرتے تھک کے ٹوٹ گئے ٹوٹ گئے دکھی پہ ہوا باغ ماں ای دور جڑ گئے اتنی دور جڑ گئے ਲੇਕਿਨ ਫਿਰ ਵੀ ਕੁਝ ਬਚੀ ਹੈ ਕਿ ਸਹਜੇ ਸਹਜੇ ਹੁਣ ਅੰਬੀਆਂ ਤੇ ਆਈ ਹੈ ਉਹਨਾਂ ਵਿੱਚੋਂ ਅੰਬੀਆਂ ਨਿਕਲਣ ਲੱਗੀਆਂ ਖੁਸ਼ ਹੈ ਬਾਗ ਬਾ ਖੁਸ਼ ਕੋਈ ਨਹੀਂ ਇਹਦੇ ਨਾਲ ਵੀ ਸਾਡੇ ਘਾਟੇ ਦੀ ਪੂਰਤੀ ਹੋ ਜਾਏ ਠੀਕ ਹੈ ਥੋੜੇ ਨੇ ਪਰ ਫਿਰ ਵੀ ਬਹੁਤ ਹੈ ਚੱਲ ਜਾਏਗਾ ਗੁਜ਼ਾਰਾ ਅੰਬੀਆਂ ਪਕੜਦੇ ਆਈਆਂ ਨੇ ਕਬੀਰ پھل لا گئے پلن پاکن لا گئے پکن لگے امبیاں پکن لگے ہیں اتنے گالڑ آئے اتنے توتے آئے اتنے کوے آئے ٹک کے رکھ جو امبیا پکڑے آئی سن ٹک کچھ تو نے ٹک دی کچھ کویا نے بچیاں کچیاں گالڑا نے جڑیا ہوئی تمبیاں درخت نال اور ٹکیاں ہوئی نے داگی دے جڑیا ہوئی تگی ٹک دیتا ہے گالان میں اس طرح کسی دی زندگی کے دکھان دے کوئی توفان چل پہنے نے آرتک یا پروارک کسے عزیز سمبندی اکارب کی کا ہو گئی ہے چل رہا ہوا کام کار دیوالیہ ہو گیا ਇਸ ਤਰ੍ਹਾਂ ਦੇ ਤੂਫਾਨ ਜ਼ਿੰਦਗੀ ਚੱਲ ਰਹੇ ਨੇ ਔਰ ਬਹੁਤਿਆਂ ਦੀ ਜ਼ਿੰਦਗੀ ਝੜ ਜਾਂਦੀ ਹੈ ਝੜ ਝੜ ਪੈਂਦੇ ਕੱਚੇ ਝੜ ਪੈਂਦੇ ਕੁਝ ਐਸੇ ਹੁੰਦੇ ਜਿਨ੍ਹਾਂ ਦੀ ਜ਼ਿੰਦਗੀ ਕੋਈ ਬਹੁਤ ਵੱਡਾ ਹਾਦਸਾ ਹੋ ਜਾਂਦਾ ਕੋਈ ਅਸਾਧ ਰੋਗ ਐਸਾ ਰੋਗ ਸਰੀਰਕ ਕੋਈ ਇਲਾਜ ਨਹੀਂ ਕੋਈ ਇਲਾਜ ਗੁਰੂ ਅਰਜਨ ਦੇਵ ਜੀ ਇਸ ਦਾ ਜ਼ਿਕਰ ਵੀ ਕਰਦੇ ਨੇ ਅਸਾਧ ਰੋਗ ਉਪਜਿਓ ਤਾਂ ਨਾ ਬੀਤਰ ਦਰਦਨਾ ਕਾ ਹੋਂ ਕਰੇ ਐਸਾ ਰੋਗ ਪੈ ਜਾਉ ਗਿਆ ਅਸਾਧ ਕੋਈ ਵੈਦ ਡਾਕਟਰ ਦੇ ਪੰਨੇ ਕੋਈ ਦਵਾਈਆਂ ਉਸ ਦਾ ਇਲਾਜ ਨਹੀਂ ਕਰੀ ਬੜੀ ਕਿੰਟੀ ਕਰਨ ਕੇ ਗੁਰਵਰਜਨ ਜੀ ਆਸਾ ਦਾ ਰੋਗ ਉਪਜਿਓ ਤਨ ਵੀ ਐਸਾ ਰੋਗ ਤੀੜਾ ਤੇ ਵਧੇ ਜਾ ਰਿਹਾ ਇਲਾਜ ਕੋਈ ਨਹੀਂ ਦਰਦ ਤੇ ਵਧਦਾ ਜਾ ਰਿਹਾ ਦਵਾਈ ਕੋਈ ਨਹੀਂ वेदना ਤੇ ਵਧਦੀ ਜਾ ਰਹੀ ਹੈ ਹੁਕਿੰ ਮੈਂ ਵੈਦ ਡਾਕਟਰ ਕੋਲ ਹੀ ਉਹਨਾਂ ਦੇ ਵਾਸਤੇ ਗੱਲ ਨਹੀਂ ਐਸਾ ਰੋਗ ਜੋ ਜਾਂਦਾ ਨੇ ਨਿਰਾਸ਼ ਹੋ ਕੇ ਮਰ ਉਹ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਪ੍ਰਮਾਤਮਾ ਤੋਂ ਵੀ ਨਿਰਾਸ਼ ਹੋ ਜਾਂਦਾ ਹੈ ਟੁੱਟ ਜਾਂਦਾ ਪਤਾ ਨਹੀਂ ਕਿਤਨੇ ਦੇਖੇ ਇਸ ਤਰ੍ਹਾਂ 9 ਸਾਲ ਪਹਿਲੇ ਕੰਮ ਜੇ ਮਰੀਜ਼ ਨੂੰ ਮਿਲਣ ਵਾਸਤੇ ਗਿਆ ਸੀ ਇਹ ਦੌਰ ਦੀ ਗੱਲ ਫਿਰ ਮੇਰੇ ਮੋਹ ਵਾਹਿਗਰੋਂ ਨਿਕਲਿਆ ਉਹਨੂੰ ਦੇਖ ਕੇ ਤੇ ਮੈਂ ਕਿ ਗੁਰਮੁਖੋ ਫਾਇਨਮੈਂਟ ਵਾਹਿਗੁਰੂ ਵਾਹਿਗੁਰੂ ਆਖਿਆ ਪਰ ਮੈਨੂੰ ਕਹਿਲੇ ਕੋਈ ਹੋਰ ਗੱਲ ਕਰੋ ਛੱਡੋ ਅੱਛਾ ਹੋਰ ਕੋਈ ਗੱਲ ਨਿਰਾਸ਼ ਨੌ ਸਾਲ ਦਾ ਮੰਜੇ ਤੇ ਥੱਕ ਗਿਆ ਟੁੱਟ ਗਿਆ ਐਸੇ ਗੜੇ ਪੈ ਗਏ ਐਸੀ ਜ਼ੋਰ ਦੀ ਬਾਰਿਸ਼ ਪੈ ਗਈ ਉਹ ਜਿਹੜੀ ਬੂਰ ਅੰਬੀਆਂ ਬਣਨ ਵਾਲੀ ਸੀ ਟੁੱਟ ਗਈ ਉਹ ਵੀ ਟੁੱਟ ਗਈ ਖੁਸ਼ਕਿਸਮਤੀ ਅੰਸਾਰ ਹਾਦਸਿਆਂ ਨੇ ਤੇ ਇਹਨਾਂ ਨੂੰ ਨਹੀਂ ਤੋੜਿਆ ਤੂਫਾਨਾਂ ਤੋਂ ਤੇ ਬਚ ਲਿਆ ਨੁਕਸਾਨ ਆਇਆ ਸ਼ੁਕਰਾਨੇ ਚਾਹੀਦਾ ਕੋਈ ਅਜ਼ੀਜ਼ ਆਕਾਰਦ ਸੰਬੰਧੀ ਜੋ ਪੁਰਾਣਾ ਤੋਂ ਪਿਆਰਾ ਸੀ ਨਹੀਂ ਰਿਹਾ ਸਮਝਾ ਲਿਆ ਆਪਣੇ ਮਨ ਨੂੰ ਤਾਰਿਸ ਦੇ ਦਿੱਤੇ ਸਵਾਗਤ ਦੇ ਕੋਈ ਰਤਵਾ ਘਟ ਗਿਆ ਬਹੁਤ ਵੱਡੀ ਬੇਸ਼ਮੀ ਹੋ ਗਈ ਸਮਝਾ ਲਿਆ ਜਸ ਆਪ ਜਸ ਬੇਦੀ ਹਾਰ ਕਵੀ ਤੁਲਸੀ ਕਹਿੰਦੇ ਨੇ ਜਸ ਆਪ ਜਸ ਬੇਦੀ ਹਾਰ ਜਸ ਉਹ ਜਸ ਪ੍ਰਭੂ ਦੇ ਹੱਥ ਚ ਪਰਮਾਤਮਾ ਦੇ ਹੱਥ ਚ ਐਸਾ ਅਬਦਸ ਹੋ ਗਿਆ ਟੁੱਟ ਗਿਆ ਟੁੱਟ ਗਿਆ ਨਹੀਂ ਸਮਝ ਸਕਿਆ ਇਹਨਾਂ ਸਾਰੇ ਹਾਸਿਆਂ ਤੋਂ ਕੋਈ ਬਚ ਗਿਆ ਕਿ ਪਕਣ ਲੱਗਾ ਰਸਣ ਲੱਗ ਬਾਣੇ ਪੜਦਾ ਰਸਣ ਲੱਗ ਕੀਰਤਨ ਸਮਾਂ ਦਾ ਰਸਣ ਲੱਗਦਾ ਕਥਾ ਕਰਦਾ ਰਸਣ ਲੱਗ ਪਿਆ ਕਥਾ ਸੁਣਦਾ ਰਸਣ ਲੱਗਦਾ ਸੰਗਤ ਵਿੱਚ ਬੈਠਦਾ ਹੈ ਰਸ ਆਉਣ ਲੱਗ ਪਿਆ ਹੈ ਗੁਰਦੁਆਰੇ ਦੀ ਤਰਫ ਚੱਲਦਾ ਹੈ ਕਿ ਤੌਰ ਵੀ ਨਿਰਾਲੀ ਹੋ ਜਾਂਦੀ ਹੈ ਅਧਿਆਤਮਿਕ ਹੋ ਜਾਂਦੀ ਹੈ ਕੋਈ ਰਸ ਆਉਂਦਾ ਗੁਰੂ ਦੀ ਤਰਫ ਚੱਲਣ ਵਿੱਚ ਵੀ ਰਸ ਆਉਂਦਾ ਪਾਉ ਸੁਹਾਵੇ ਜਟਾਉ ਦਿਰ ਹੁੰਦੇ ਸੀਸ ਸੁਹਾਵਾ ਚਰਨੇ ਚੱਲਦੇ ਨੇ ਪੈਰ ਗੁਰੂ ਦੀ ਤਰਫ ਰਸ ਆਉਂਦਾ ਝੁਕਦਾ ਹੈ ਸਿਰ ਗੁਰੂ ਦੇ ਅੱਗੋਂ ਰਸ ਆਉਂਦਾ ਸੁਣਦਾ ਹੈ ਕਥਾ ਰਸ ਆਉਂਦਾ بس بس سنگت رس آ پکن لگ کچھے پھلاں فلانچ رس نہیں آتا پکیا چکن لگا پر پورا پکا نہیں کدھر کسنگت مل گئی ہے کسنگت سی پر انہوں سنگ سمجھ لیا جیسے آج میں سکھ جگت اس طرح کے بہت سارے دیکھ رہے ہیں کہ میں کوئی جب تب کی لڑ نہیں کوئی با پڑھنے کی صرف وار کرو ਇਹ ਸਿਰਫ ਵਿਚਾਰ ਕਿੱਥੋਂ ਪੈਦਾ ਹੋਣਗੇ ਕਿਵੇਂ ਪੈਦਾ ਹੋਣਗੇ ਕਿਵੇਂ ਪਰਮਾਤਮਾ ਦੇ ਵਿਚਾਰ ਪੈਦਾ ਹੋਣਗੇ ਬਿਨਾਂ ਪ੍ਰੇਰਨਾ ਤੋਂ ਬਿਨਾਂ ਸਾਧਨਾ ਤੋਂ